ਸਤਿ ਸ਼੍ਰੀ ਅਕਾਲ ਜੀ, ਮੈਂ ਸਵਾਗਤ ਕਰਦੀ ਹਾਂ ਤੁਹਾਡਾ lucky and Mannat Kashyap vlog ਦੇ ਵਿੱਚ। ਇਹ ਟਾਈਮ ਦੁਪਹਿਰ ਦਾ ਹੈ ਤੇ ਆਪਾਂ ਲੰਚ ਕਰ ਲਿਆ ਹੈ ਤੇ ਦੁਪਹਿਰ ਦੇ ਵੱਜ ਰਹੇ ਨੇ ਢਾਈ ਤੇ ਬੱਚੇ ਬੈਠੇ ਨੇ ਤਾਰਕ ਮਹਿਤਾ ਦੇਖ ਰਹੇ ਨੇ ਇਸ ਟਾਈਮ। ਬੱਚਿਆਂ 'ਚ ਇੱਕ ਬੱਚਾ ਵੇਖ ਰਿਹਾ ਇਸ ਟਾਈਮ ਜੋਬਨ, ਮੰਨਤ ਬਾਣੀ ਬਣਾ ਰਹੀ ਹੈ ਪ੍ਰੋਜੈਕਟ ਤੇ ਬੱਚਿਆਂ ਦੇ ਪ੍ਰੋਜੈਕਟ ਰਹਿ ਰਹੇ ਨੇ ਕਿਉਂਕਿ ਕੱਲ੍ਹ ਨੂੰ ਸਕੂਲ ਖੁੱਲ੍ਹਣੇ ਆ ਬੱਚਿਆਂ ਦੇ ਤੇ ਬੱਚਿਆਂ ਨੇ ਫਿਰ ਸਕੂਲੇ ਜਾਣਾ ਹੈ। ਜਿਹੜਾ ਕੰਮ ਰਹਿ ਗਿਆ ਬੱਚਿਆਂ ਦਾ ਉਹ ਕੰਮ ਹੁਣ ਲੱਗੇ ਹੋਏ ਨੇ ਨਿਬੇੜਨ। ਤੇ ਚਲੋ ਜੀ ਦਿਖਾਉਂਦੇ ਹਾਂ ਤੁਹਾਨੂੰ ਬੱਚਿਆਂ ਨੂੰ ਵੀ ਕੀ ਕੁਝ ਕਰ ਰਹੇ ਨੇ। ਲੱਗੀ ਹੋਈ ਹੈ ਪਿੱਛੇ ਬੈਠੀ ਹੈ, ਅਲਮਾਰੀ ਦਾ ਲਾ ਕੇ ਢਾਸਣਾ ਪ੍ਰੋਜੈਕਟ ਬਣਾ ਰਹੀ ਹੈ, ਪਤਾ ਨਹੀਂ ਕੀ ਕੁਝ ਕੱਢ ਰਹੀ ਹੈ। ਥੋੜੀ ਦੇਰ ਤੱਕ ਦਿਖਾਵਾਂਗੇ ਉਹ ਕੀ ਬਣਾ ਰਹੀ ਹੈ। ਬਾਣੀ ਕਿਆ ਬਣਾ ਰਹੀ ਹੈ ਬੇਟਾ?
ਕੁਛ ਵੀ ਨਹੀਂ।
Place value working model.
ਤੈਨੂੰ ਕਿਸੇ ਨੇ ਪੁੱਛਿਆ? ਉਹ ਤਾਂ ਸੋ ਰਿਹਾ ਆਰਾਮ ਤੇ।
ਹਾਂ।
ਤੋ ਹੁਣ ਦਿਖਾਨੇ ਆਪਾਂ ਮੰਨਤ ਨੂੰ। ਮੰਨਤ, ਮੰਨਤ ਕਿਆ ਬਣਾ ਰਹੀ ਹੈ?
ਇਹ ਚੁੰਡੀ ਵਾਲੀ ਵੱਲ ਹੈ।
ਮੰਨਤ ਕੀ ਮੰਨਤ ਵੀ ਲੱਗੀ ਹੋਈ ਹੈ ਵਿਚਾਰੀ ਆਪਣੇ ਕੰਮਾਂ ਦੇ ਵਿੱਚ, ਸਾਰਾ ਬਰਡਨ ਮੰਨਤ ਤੇ ਹੈ।
ਵੇਕਅਪ ਕਲਿੱਪ।
ਜਿਹੜੇ ਛੋਟੇ ਵਾਲੇ ਬੱਚੇ ਨੇ ਨਾ, ਇਹ ਹਰਾਮੀ ਬਹੁਤ ਨੇ।
ਅੱਛਾ।
ਜਿੰਨਾ ਵੀ ਕੰਮ ਕਰਨਾ ਪ੍ਰੋਜੈਕਟਾਂ ਦਾ ਹੋ ਜਾਂ ਕਾਸੀ ਦਾ ਵੀ ਹੋ, ਇਹ ਮੰਨਤ ਦਾ ਗਲ ਪੈ ਜਾਂਦਾ। ਮੰਨਤ ਸਮਾਨ ਲੈ ਕੇ ਆਉਂਦੀ ਹੈ। ਹੁਣ ਮੰਨਤ ਸਾਰਾ ਆਪਣਾ ਕੰਮ ਕੰਪਲੀਟ ਕਰ ਰਹੀ ਹੈ, ਫਿਰ ਕਹਿ ਰਹੀ ਹੈ ਚਲੋ ਇਹਨਾਂ ਦਾ ਕੰਮ ਕੱਲ੍ਹ ਨੂੰ ਮੈਂ ਕਰਵਾ ਦੇਣਾ, ਕਿਉਂਕਿ ਕੱਲ੍ਹ ਦੀ ਮਾਰਨਗੇ ਛੁੱਟੀ।
ਕਾਲੇ ਕਿ ਨਹੀਂ ਆਂਦੀ
ਜਿਹੜੇ ਬੱਚਿਆਂ ਦੇ ਛੋਟਿਆਂ ਦਾ ਕੰਮ ਰਹਿ ਗਿਆ ਉਹ ਮੰਨਤ ਨੇ ਕਰਵਾਉਣਾ ਹੈ। ਅਤੇ ਜੋਬਨ ਦਾ ਜਿਹੜਾ ਕੰਮ ਹੈ ਉਹ ਮੈਂ ਜੋਬਨ ਨੂੰ ਤਾਂ ਨਾਲ ਲਾ ਕੇ ਫਾਇਦਾ ਨਹੀਂ, ਕਿਉਂਕਿ ਇੰਨਾ ਰਾਂਦ ਵੜ ਦੇਣੀ ਹੈ ਸਾਰੇ ਪ੍ਰੋਜੈਕਟ ਦੀ। ਅਤੇ ਮੰਨਤ ਦੀ ਹੈਲਪ ਲਵਾਂਗੀ ਮੈਂ ਅਤੇ ਆਪਾਂ ਦੋਵੇਂ ਰਲ ਮਿਲ ਕੇ ਜੋਬਨ ਦਾ ਪ੍ਰੋਜੈਕਟ ਬਣਾਵਾਂਗੇ। ਅਤੇ ਇਹਨੂੰ ਲਾਈਨਾਂ ਯਾਦ ਕਰਨੀਆਂ, ਉਹ ਇਹਦਾ ਕੰਮ ਹੈ। ਅਤੇ ਇੱਕ ਇੱਕ ਦੋ ਦੋ ਪੇਪਰ ਰਹਿ ਰਿਹਾ ਸੀ ਜਿਹੜਾ ਬੱਚਿਆਂ ਦਾ, ਉਹ ਬੱਚਿਆਂ ਦਾ ਪੇਪਰ ਵੀ ਹੋਣਾ ਹੈ ਬੁੱਧਵਾਰ ਵਾਲੇ ਦਿਨ ਅਤੇ ਉਹਦੀ ਤਿਆਰੀ ਵੀ ਕਰਾਉਣੀ ਹੈ। ਚਲੋ ਜੀ, ਬੱਚੇ ਜਦੋਂ ਪ੍ਰੋਜੈਕਟ ਬਣਾ ਲੈਣਗੇ ਫਿਰ ਦਿਖਾਵਾਂਗੇ ਅਤੇ ਮਿਲਾਂਗੇ ਜੀ ਥੋੜ੍ਹੀ ਦੇਰ ਤੱਕ। ਲੋ ਜੀ, ਆਪਾਂ ਹੁਣ ਆਪਾਂ ਨੇ ਸਾਰਾ ਕੰਮ ਅੰਦਰ ਤੱਕ ਨਿਬੇੜ ਦਿੱਤਾ ਅਤੇ ਸ਼ਾਮ ਦੀ ਸਾਫ਼ ਸਫਾਈਆਂ ਵੀ ਕਰ ਦਿੱਤੀਆਂ ਅਤੇ ਬੱਚੇ ਕਰਨ ਲੱਗੇ ਆ ਅੱਜ ਪਾਰਟੀ।
ਹੈਲੋ ਗਾਇਸ।
ਪਾਰਟੀ ਕਿਉਂ ਕਰਨ ਲੱਗੇ ਆ ਉਹ ਵੀ ਦੱਸਣੀ ਆ। ਜਿਹੜਾ ਆਪਾਂ ਟੀ ਟਵੰਟੀ ਵਰਲਡ ਕੱਪ ਜਿੱਤੇ ਆ, ਉਹਦੀ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਟੀਮ ਨੂੰ ਵੀ ਅਤੇ ਪੂਰੇ ਦੇਸ਼ ਵਾਸੀਆਂ ਨੂੰ ਵੀ। ਅਤੇ ਆਪਾਂ ਉਹਦੀ ਪਾਰਟੀ ਕਰ ਰਹੇ ਹਾਂ ਕਿ ਬੱਚੇ ਕਹਿ ਰਹੇ ਸੀ ਆਪਣੇ ਪਾਪਾ ਕੋਲ ਪਾਰਟੀ ਲੈਣੀ ਹੈ। ਅਤੇ ਪਾਰਟੀ ਦੇਖੋ ਜੀ ਕੀ ਹੈ। ਬੱਚੇ ਪਹਿਲਾਂ ਲੈ ਕੇ ਆਏ ਸੀ ਆਪਣਾ ਸਮਾਨ, ਲੇਜ਼, ਕੋਕ, ਅਤੇ ਉਹਦੇ ਪਾਪਾ ਲੈ ਕੇ ਆਏ ਨੇ ਕੀ ਇਹ ਔਰ ਇਹ
ਢੋਕਲਾ, ਪੰਜੀ
ਰਸਗੁੱਲੇ
ਇਹ ਸਪੰਜੀ ਰਸਗੁੱਲੇ ਅਤੇ ਢੋਕਲਾ ਲੈ ਕੇ ਆਏ ਨੇ।
ਰਸਗੁੱਲੇ। और ये कोल्ड ड्रिंक।
ਅਤੇ ਹੁਣ ਬੱਚੇ ਕਰਨਗੇ ਪਾਰਟੀ, ਕਿ ਇਹ ਸਾਰਿਆਂ ਨੂੰ ਇਸ ਖੁ ਜਿੱਤ ਦੀ ਬਹੁਤ ਜ਼ਿਆਦਾ ਖੁਸ਼ੀ ਹੈ ਅਤੇ ਖੁਸ਼ੀ ਸੈਲੀਬ੍ਰੇਟ ਕਰਨੀ ਬਣਦੀ ਹੈ, ਹਰ ਘਰ ਦੇ ਵਿੱਚ ਬਣਦੀ ਹੈ, ਕਿਉਂਕਿ ਆਪਣੇ ਦੇਸ਼ ਨੇ ਜਿਹੜੀ ਦੇਸ਼ ਦੀ ਟੀਮ ਨੇ ਇੰਨੀ ਤਰੱਕੀ ਕੀਤੀ ਹੈ ਅਤੇ ਆਪਾਂ ਨੂੰ ਤੇਰ੍ਹਾਂ ਸਾਲ ਬਾਅਦ ਖੁਸ਼ੀ ਮਿਲੀ ਹੈ। ਦੋ ਹਜ਼ਾਰ ਗਿਆਰਾਂ ਤੋਂ ਬਾਅਦ ਹੁਣ ਸਿੱਧੇ ਦੋ ਹਜ਼ਾਰ ਚੌਵੀ 'ਚ ਮਿਲੀ ਹੈ ਖੁਸ਼ੀ, ਤਾਂ ਇਹ ਸੈਲੀਬ੍ਰੇਟ ਕਰਨੀ ਤਾਂ ਬਣਦੀ ਹੈ। ਚਲੋ ਜੀ, ਆਪਾਂ ਇਹ ਚੀਜ਼ਾਂ ਕਰ ਦਿੰਦੇ ਹਾਂ ਸਾਰਿਆਂ ਨੂੰ ਪਾ ਕੇ, ਫਿਰ ਮਿਲਾਂਗੇ ਥੋੜ੍ਹੀ ਦੇਰ ਤੱਕ।
कितना मीठा सा।
स्पंजी रसगुल्ला खाएंगे हैं।
और बहुत सारे।
चल कोई ना, तो बाद में मंगवा लिए, इसमें खा लेंगे पहले ਆਰਾਮ ਤੇ। ਲਓ ਜੀ, ਬੱਚੇ ਚਲੇ ਗਏ ਨੇ ਹੁਣ ਪਾਰਟੀ ਕਰਕੇ ਬਾਹਰ ਖੇਡਣ। ਆਪਾਂ ਲੱਗੇ ਨੇ ਸ਼ਾਮ ਦੀ ਰੋਟੀ ਦੇ ਹਿੱਲੇ ਤੇ ਅੱਜ ਬਣਨੀ ਹੈ ਜੀ ਚਿੱਟੇ ਛੋਲੇ ਤੇ ਆਪਾਂ ਮਸਾਲਾ ਤਿਆਰ ਕਰਾਂਗੇ। ਛੋਲੇ ਥੋੜ੍ਹੇ ਘੱਟ ਸੀ, ਇਸ ਕਰਕੇ ਆਪਾਂ ਅੱਜ ਆਲੂ ਪਾਵਾਂਗੇ ਛੋਲਿਆਂ ਦੇ ਵਿੱਚ। ਤੇ ਇਹ ਜਿਹੜੀ ਪਾਰਟੀ ਸੀ, ਇਹ ਬਣਦੀ ਸੀ ਜੀ, ਕਿਉਂਕਿ ਆਪਾਂ ਜੋ world T twenty world cup ਆਪਣੀ ਟੀਮ ਜਿੱਤੀ ਹੈ, ਆਪਣੇ ਦੇਸ਼ ਦੀ ਜਿੱਤ ਹੈ ਜੀ ਪੂਰੇ ਦੀ, ਤੇ ਉਹਦੀ ਖੁਸ਼ੀ ਦਾ ਸੈਲੀਬ੍ਰੇਟ ਕਰਨੀ ਬਣਦੀ ਸੀ। ਤੇ ਇਹ ਸਾਰੀ ਵੀਡੀਓ ਮੈਨੇ ਮੈਂ ਉਸ ਦਿਨ ਵੀ ਬਣਾਈ ਸੀ ਜਿਸ ਦਿਨ ਮੈਚ ਸੀ, ਲੇਕਿਨ ਜਦੋਂ ਮੈਂ ਚੈਨਲ 'ਤੇ ਵੀਡੀਓ ਪਾਈ ਤਾਂ ਇਹਦੇ ਕਾਪੀਰਾਈਟ ਆ ਗਿਆ ਤੇ ਕਾਪੀਰਾਈਟ ਆਣੇ ਕਰਕੇ ਮੈਨੂੰ ਇਹ ਮਜਬੂਰੀ 'ਚ ਡਿਲੀਟ ਮਾਰਨੀ ਪਈ ਆਪਣੇ ਚੈਨਲ 'ਤੇ, ਕਿਉਂਕਿ ਉਹਦੇ 'ਚ ਸਕਰੀਨ ਆ ਗਈ ਸੀ ਮੈਚ ਵਾਲੀ। ਤੇ ਉਹ ਪਲ ਮੈਂ ਇਕੱਲਾ ਇਕੱਲਾ ਉਹਦੇ 'ਚ ਕੈਦ ਕੀਤਾ ਸੀ, ਜੋ ਵੀ ਆਪਾਂ ਮੈਚ ਦੇਖਦੇ ਹੋਏ ਮਹਿਸੂਸ ਕੀਤਾ। ਤੇ ਕਹਿੰਦੇ ਨੇ ਇੱਕ ਵਾਰ ਤਾਂ ਉਮੀਦਾਂ ਟੁੱਟ ਗਈਆਂ ਸੀ ਆਪਣੀਆਂ ਕਿ ਸ਼ਾਇਦ ਮੈਚ ਨਹੀਂ ਜਿੱਤਾਂਗੇ। ਫੇਰ ਕਹਿੰਦੇ ਨੇ ਉਸ ਪਰਮਾਤਮਾ 'ਤੇ ਭਰੋਸਾ ਰੱਖੀਏ ਤੇ ਉਮੀਦ ਆਪਣੀ ਕਾਇਮ ਰੱਖੀਏ ਤਾਂ ਪਰਮਾਤਮਾ ਜ਼ਰੂਰ ਸਾਥ ਦਿੰਦਾ ਹੈ। ਕਹਿੰਦੇ ਨੇ ਪਾਸਾ ਬਦਲਦੇ ਟਾਈਮ ਨਹੀਂ ਲੱਗਦਾ, ਜੇ ਉਸਦੀ ਉਸਦੀ ਰਜ਼ਾ ਹੋਵੇ ਤਾਂ ਰੇਤ ਨੂੰ ਵੀ ਸੋਨਾ ਬਣਾ ਦੇਵੇ, ਜੇ ਉਹਦੀ ਰਜ਼ਾ ਹੋਵੇ। ਤੇ ਇਹੀ ਉਮੀਦ ਆਪਾਂ ਸਾਰਿਆਂ ਨੇ, ਸਾਰ ਪਤਾ ਨਹੀਂ ਕਿੰਨੇ ਪਰ ਹਿੰਦੁਸਤਾਨੀਆਂ ਦੀ ਅਰਦਾਸਾਂ ਸੀ ਜਿਹੜੀਆਂ ਉਸ ਟਾਈਮ ਧੜਕਣਾਂ ਤੇਜ਼ ਚੱਲ ਰਹੀਆਂ ਸੀ, ਅਰਦਾਸਾਂ ਹੋ ਰਹੀਆਂ ਸੀ ਕਿ ਅਸੀਂ ਇਸ ਵਾਰ ਜਿੱਤ ਗਏ। ਦੋ ਹਜ਼ਾਰ ਗਿਆਰਾਂ ਦੇ ਵਿੱਚ ਆਪਾਂ ਨੇ ਜਿੱਤਿਆ ਸੀ ਤੇ ਇਹਦਾ ਬਹੁਤ ਬੇਸਬਰੀ ਤੋਂ ਇੰਤਜ਼ਾਰ ਸੀ ਸਾਰਿਆਂ ਨੂੰ, ਖਾਸ ਕਰ ਟੀਮ ਦੇ ਵਿਰਾਟ ਤੇ ਰੋਹਿਤ ਨੂੰ, ਕਿਉਂਕਿ ਉਹਨਾਂ ਨੇ ਇਸ ਮੈਚ ਤੋਂ ਬਾਅਦ ਰਿਟਾਇਰ ਰਿਟਾਇਰ ਹੋ ਗਏ ਦੋ ਜਣੇ, ਜੋ ਟੀ ਟਵੰਟੀ ਵਰਲਡ ਕੱਪ 'ਚ ਨਹੀਂ ਕਦੀ ਖੇਲਣਗੇ। ਅਤੇ ਇਹ ਮੈਚ ਬਹੁਤ ਜ਼ਰੂਰੀ ਸੀ ਤੇ ਉਸ ਟਾਈਮ ਬਹੁਤ ਜ਼ਿਆਦਾ ਆਪਾਂ ਭਾਵੁਕ ਵੀ ਹੋ ਸਕੇ। ਬਾਣੀ ਦਾ ਉਸ ਟਾਈਮ ਰੋਣੇ ਲੱਗੀ ਸੀ, ਕਿਉਂਕਿ ਮੈਨੂੰ ਪਤਾ ਹੈ ਬਾਣੀ ਨੂੰ ਇਹ ਗੇਮ ਕਿੰਨੀ ਜ਼ਿਆਦਾ ਪਸੰਦ ਹੈ। ਉਹ ਖੁਦ ਵੀ ਅਕੈਡਮੀ ਜਾਂਦੀ ਹੈ, ਕਹਿੰਦੀ ਹੈ ਮੰਮਾ ਜੇ ਮੈਂ ਮਿਹਨਤ ਕਰਾਂਗੀ ਤਾਂ ਮੈਂ ਇੱਕ ਦਿਨ ਆਪਣੇ ਦੇਸ਼ ਲਈ ਜ਼ਰੂਰ ਖੇਡਾਂਗੀ, ਗਰਲਸ ਟੀਮ 'ਚ ਜ਼ਰੂਰ ਹੋਵਾਂਗੀ। ਆਪਾਂ ਕਹਿੰਦੇ ਹਾਂ ਚਲੋ ਪਰਮਾਤਮਾ ਦੀ ਰਜ਼ਾ ਹੈ, ਜੇ ਉਹਨੂੰ ਚਾਹੇ ਤਾਂ ਹੋ ਇਹ ਤੇਰੀ ਅਰਦਾਸ ਜ਼ਰੂਰ ਸੁਣਨੀ ਹੈ, ਬਾਕੀ ਮਿਹਨਤ ਕਰੀ ਜਾਓ, ਕਦੀ ਨਾ ਕਦੀ ਤਾਂ ਪਰਮਾਤਮਾ ਨੇ ਸੁਣਨੀ ਹੈ ਜੀ। ਕੋਈ ਵੀ ਕੰਮ ਹੋ ਤਾਂ ਉਸ 'ਤੇ ਵੀ ਛੋੜ ਦਿਓ ਡੋਰੀ, ਕਦੀ ਨਾ ਕਦੀ ਤਾਂ ਸੁਣਨੀ ਹੈ। ਤੇ ਆਪਾਂ ਚਲੋ ਜੀ ਹੋ ਇਹ ਸੈਲੀਬ੍ਰੇਟ ਤਾਂ ਆਪਾਂ ਕਰਨਾ। ਚਲੋ ਉਹ ਵੀਡੀਓ ਕਾਪੀਰਾਈਟ ਕਰਕੇ ਮੈਂ ਨਹੀਂ ਪਾ ਸਕੀ ਤੇ ਇਹ ਗੱਲਾਂ ਮੈਂ ਹੁਣ ਸ਼ੇਅਰ ਕਰ ਰਹੀ ਹਾਂ ਤੁਹਾਡੇ ਨਾਲ। ਤੇ ਚਲੋ ਜੀ, ਹੁਣ ਮੈਂ ਫਟਾਫਟ ਕੱਟਦੀ ਹਾਂ ਸਬਜ਼ੀ, ਆਪਾਂ ਰੋਟੀ ਪਾਣੀ ਬਣਾ ਕੇ ਫਿਰ ਕਰਾਂਗੇ ਗੱਲਾਂ ਬਾਤਾਂ ਬਾਅਦ 'ਚ। ਗਰਮੀ ਬਹੁਤ ਹੈ, ਫਟਾਫਟ ਆਪਾਂ ਡਿਨਰ ਦੀ ਤਿਆਰੀ ਕਰ ਲੈਂਦੇ ਹਾਂ।
ਕਿਚਨ ਦਾ ਕੰਮ ਨਿਬੇੜ ਕੇ ਮੈਂ ਹੋ ਗਈ ਫ੍ਰੀ ਅਤੇ ਹੁਣ ਆਈ ਹਾਂ ਕਮਰੇ ਦੇ ਵਿੱਚ। ਕਮਰੇ ਦੇ ਵਿੱਚ ਬੱਚੇ ਲੱਗੇ ਹੋਏ ਸੀ ਆਪਣੇ ਆਪਣੇ ਪ੍ਰੋਜੈਕਟ ਬਣਾਉਣ ਅਤੇ ਕੁਝ ਬਣ ਗਏ ਨੇ, ਇੱਕ ਦੋ ਰਹਿ ਗਿਆ, ਉਹ ਕੱਲ੍ਹ ਨੂੰ ਕੰਪਲੀਟ ਕਰ ਦੇਣਗੇ ਬੱਚੇ। ਅਤੇ ਟਾਈਮ ਹੋ ਗਿਆ ਸੀ ਸਵਾ ਗਿਆਰਾਂ ਦਾ ਅਤੇ ਮੈਂ ਹੁਣ ਬੱਚਿਆਂ ਨੂੰ ਕਿਹਾ ਕਿ ਸਵੇਰ ਦੇ ਆਪਾਂ ਲੱਗੇ ਹੋਏ ਹਾਂ, ਹੁਣ ਇਹਨਾਂ ਨੂੰ ਇਹਨੂੰ ਕੰਮ ਨੂੰ ਕਰੋ ਬੰਦ ਅਤੇ ਆਪਾਂ ਕਰਦੇ ਹਾਂ ਰੈਸਟ, ਕੱਲ੍ਹ ਨੂੰ ਫਿਰ ਆਪਾਂ ਕੰਮ ਟਾਈਮ ਸਿਰ ਨਿਬੇੜ ਕੇ ਲੱਗਾਂਗੇ। ਅਤੇ ਪ੍ਰੋਜੈਕਟ ਦਾ ਕੰਮ ਮੈਨੂੰ ਸਭ ਤੋਂ ਬੁਰਾ ਲੱਗਦਾ ਹੈ, ਨਾਲੇ ਇਹ ਕੰਮ ਖਰਚੀਲਾ ਵੀ ਹੁੰਦਾ, ਇੰਨਾ ਪੈਸਾ ਵੇਸਟ ਜਾਂਦਾ, ਚੈੱਕ ਕਰਕੇ ਘਰਾਂ ਦੇ ਦਿੰਦੇ ਨੇ ਜਾਂ ਕੋਈ ਕੰਮ ਦੀ ਚੀਜ਼ ਨਾ ਵਾਸਤੇ। ਅਤੇ ਘਰ ਵੀ ਥੋੜ੍ਹੇ ਟਾਈਮ ਲਈ ਪਿਆ ਰਹਿੰਦਾ ਅਤੇ ਦੀਵਾਲੀ ਦੀ ਸਫਾਈਆਂ ਵਿੱਚ ਇਹ ਰੱਦੀ ਦੇ ਵਿੱਚ ਜਾਂਦਾ ਹੈ। ਅਤੇ ਇਹ ਚੀਜ਼ਾਂ ਦੇਖ ਨਾ ਬੜਾ ਗੁੱਸਾ ਆਉਂਦਾ ਹੈ, ਪਰ ਸਕੂਲ ਵਾਲੇ ਇਸ ਗੱਲ ਨੂੰ ਸਮਝਦੇ ਨੇ ਕਿ ਇਸ ਦੇ ਵਿੱਚ ਕਿੰਨਾ ਜ਼ਿਆਦਾ ਵੇਸਟਿੰਗ ਹੈ। ਅਤੇ ਚਲੋ ਜੀ, ਕਰਨਾ ਪੈਂਦਾ ਹੈ ਬੱਚਿਆਂ ਨੂੰ, ਜੋ ਮਿਲਿਆ ਕੰਮ ਉਹ ਬੱਚਿਆਂ ਨੂੰ ਕਰਨਾ ਪਊਗਾ, ਨਹੀਂ ਫਿਰ ਡਾਂਟ ਪੜੂਗੀ। ਇਹ ਸੀ ਅੱਜ ਦਾ ਵੀਡੀਓ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਬਲੌਗ ਦੇ ਵਿੱਚ, ਤਦ ਤੱਕ ਲਈ ਜੀ ਸਾਰਿਆਂ ਨੂੰ ਮੇਰੇ ਵੱਲੋਂ ਬਾਏ ਬਾਏ।